ਗੁਰਦੇਵ ਸਿੰਘ ਗੁਰਦੇਵ ਜੀ ਕੀ ਹਾਲ ਹੈ ਜੀ ਹੋਇਆ ਜੀ 112 ਤੇ ਸਾਡਾ ਕਮੈਂਡ ਮਰੀ ਸਪਿੰਸ ਸਾਹਿਬ ਕੋ ਹਮ ਸਨਮਰ ਨੰਬਰ 910 ਜੀ ਦਾ ਕਬਲਪ੍ਰੀਤ ਸਿੰਘ ਸਰਪੰਚ ਨੇ ਕਮੈਂਡ ਜੀਸੀ 112 ਤੇ ਵੀ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ ਫੋਟੋ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਟੀਆਂ ਆ ਗਈਆਂ ਮੁੱਖ ਤੇ ਪਹੁੰਚ ਗਈਆਂ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ ਅੱਗ ਲੱਗਣ ਤੇ ਉਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਨਾਲ ਬੁਝਾ ਕੇ ਜਿਹੜੀ ਆ ਅੱਗ ਨੂੰ ਖਤਰੀ ਕੀਤਾ ਇਹ ਤਾਂ ਗ੍ਰਾਂਟ ਜਿਹੜੀ ਆ ਅੱਗ ਨੂੰ ਕੰਟਰੋਲ ਕਰਕੇ ਬੁਝਾ ਲਈਆ ਕਿੰਨੇ ਲੋਕ ਜਿੱਤ ਗਏ ਜਿਹਦੇ ਚੋਹੇ ਦੋ ਜਣੇ ਜਿਹੜੇ ਹੋਏ ਆ ਜਿੱਤੀ ਹੋਏ ਆ ਉਹਨਾਂ ਨੂੰ ਪਹਿਲੋ ਸਾਡੇ ਤੋਂ ਕੱਢ ਕੇ ਦਵਾਦੋ ਕੱਢ ਕੇ ਲੈ ਗਿਆ ਇਹਨਾਂ ਨੇ ਆ ਕੇ ਤੇ ਕੰਟਰੋਲ ਕਰ ਲਿਆ ਪਾਈਪ ਨਾਲ ਨੂੰ ਉਹਦੇ ਕਰਕੇ ਤਗਾ ਚ ਉਹੀ ਉਹ ਪਾਈਪ ਨਾਲ ਨੂੰ ਜੋੜ-ਜੋੜ ਕੇ ਫਿਰ ਚੱਲੇ ਜਾਂਦਾ ਦੋ ਮਸਾ ਤਾਂ ਅੱਗ ਕਵਰ ਹੋ ਗਈ ਅੱਛਾ ਜੀ ਕੀ ਹੋਇਆ ਅੱਗ ਸੀ ਸਰੋਸ ਸੁਨਦ ਨੂੰ ਅੱਗ ਸੀ ਆਪਾਂ ਜਿੱਤਰਾ ਉਹਨਾਂ ਨੂੰ ਦੱਸਿਆ ਵੀ ਇਹੀ ਕੋ ਕੰਮ ਕਰਾਂਦੇ ਰੈੱਡ ਲੱਗ ਗਈ ਹੂੰ ਏ ਮਸਾਨ ਕੁਝ ਕਰਨ ਕਰਕੇ ਕਿੰਨਾ ਤੁਹਾਨੂੰ ਨੁਕਸਾਨ ਨੁਕਸਾਨ ਨੇ ਕੋਈ ਸਲੰਡਰਾਂ ਦਾ ਹੀ ਬਸ ਤੇ ਕੋਈ ਜ਼ਖਮੀ ਵੀ ਹੋਇਆ ਹਾਂ ਜ਼ਖਮੀ ਹੋਇਆ ਕਿੰਨੇ ਉਹਨਾਂ ਦੇ ਘਰ ਦਾ ਮੈਂਬਰ ਹੀ ਹੈ ਕਿੰਨਾ ਨੁਕਸਾਨ ਜ਼ਖਮੀ ਪਤਾ ਨਹੀਂ ਹੁਣ ਮੈਂ ਆਹ ਲਿਆੰਦੇ ਹਾਂ ਠੀਕ ਆਗ ਕਿੰਨੇ ਸੀ ਅੱਗ ਦੇ ਵਾਵਾ ਸੀ ਹਾਂ ਮਤਲਬ ਕਿ ਐਕਟਸ ਲੰਡਰ ਪ੍ਰੋਗਰਾਮ ਕਰ ਦਿੱਤਾ ਇਹਦੇ ਉਹਦੇ ਹਟਿਆ ਮੱਕੇ ਨਾ ਨਾ ਚਾਹ ਕੰਟਰੋਲ ਕਰ ਲੈ ਹਾਂਜੀ ਚਾਹ ਯਾਨੀ ਕਿ ਸਹੀ ਹੈ ਜੀ ਕਿੰਨੇ ਦੋ ਜਣੇ ਇੱਕ ਗਵਾਂਡੀ ਉਹਨਾਂ ਦਾ ਗਵਾਂਡੀ ਇੱਕ ਗਵਾਂਡੀ ਹੁੰਦਾ ਉਹ ਕਗਵਾਂਡੀ ਉਹਨੂੰ ਥੋੜੀ ਘੱਟ ਇੱਕ ਜਾਨੇ ਚਲੋ ਲੰਘੇ ਹਸਪਤਾਲ ਲਗੇ ਉਹਨਾਂ ਸੀ ਲੱਗ ਪਾਣੀ ਕੋ ਵੀ ਆ ਕਦਮਾਂ ਵੀ ਆਸੋ ਰਾਤ ਦੇ ਰਹੇ ਆ ਕਾਡਾ ਵੀ 30 ਪਰ ਅੱਛਾ ਕਦੋਂ ਵੀ ਆ ਸੀ ਤੇ ਕੀ ਹੋਇਆ ਜੀ ਮੈਂ ਨਾ ਹੀ ਪਤਾ ਨਹੀਂ ਲੱਗਾ ਸਮਝਾ ਕੇ ਪਾਟੀਆਂ ਦੱਸਿਆ ਨਹੀਂ ਤੇ ਇਧਰੋਂ ਇਧਰਲੇ ਪਾਸੇ ਹਾਂ ਉਧਰ ਜਦੋਂ ਝੰਭਾਕਾ ਹੀ ਪਿਆ ਉਦੋਂ ਪਤਾ ਲੱਗਾ ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਂਦਾ ਵਾ ਕੋਈ ਪਾਣੀ ਪੁਣੀ ਫੋਨ ਲਾ ਕੇ ਪੱਕੇ ਸਮਝਣ ਲੱਗੀ ਨਹੀਂ ਵੀ ਕਿ ਤੱਕ ਲੱਗ ਕਿੰਨਾ ਕੁ ਨੁਕਸਾਨ ਹੋਇਆ ਉਹ ਮੁੰਡਾ ਵਾਵਾ ਕਵਾਂਡੀਆਂ ਦਾ ਸੜ ਗਿਆ ਜੇ ਤੇ ਇਹ ਮੇਰੇ ਘਰ ਵਾਲਾ ਵੀ ਵਾਵਾ ਸੜ ਗਿਆ ਅੱਛਾ ਜੀ ਹਾਂਜੀ ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ ਦੱਸ ਹੀ ਜਾਂਦਾ ਵਾ ਵੀ ਠੀਕ ਹੈ ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ ਉਹ ਗਵਾਂਡੀਆਂ ਦਾ ਛੋਟਾ ਬੱਚਾ ਵੀ ਸੜ ਗਿਆ ਵਾ ਪ੍ਰੋਗਰਾਮ ਸੀ ਘਰ ਚ ਹਾਂਜੀ ਵਿਆਹ ਸੀ ਕਾਕੇ ਦਾ ਅਰਸ਼ਾ ਜੀ ਹਾਂਜੀ ਵਰਸਾ ਵਿਆਹ ਆ ਗਿਆ ਕੱਲ ਸ਼ਗਨ ਲੱਗਾ ਵਾ ਤੇ ਉਹ ਸਿਲੰਡਰ ਥੋੜਾ ਬਤਾ ਬਚਿਆ ਸੀ ਤੇ ਉਹ ਅੱਪ ਤੇ ਕੀ ਚੱਲ ਬਾਲ ਬੁਣ ਲੈਣੇ ਆ ਤੇ ਉਹ ਲੱਗਿਆ ਤੰਦੂਰ ਚ ਤੁਹਾਨੂੰ ਦੱਸਣ ਦੇ ਪੇ ਸਮਾਨ ਜਿਹੜਾ ਪਰ ਉਹਦੇ ਪੇਟੀਂਆ ਪੁੱਤਿਆਂ ਪਾਣੀ ਵਾਲਿਆਂ ਉਹ ਸਾੜਾਂਦੇ ਹੀ ਉਤੋਂ ਹੀ ਬਦਨੀ ਸਮਝ ਨਹੀਂ ਰਹੀ ਕਿ ਤਾਂ ਕਿੰਨੇ ਜਨੇ ਨੂੰ ਵਾਕ ਲੱਗੀ ਆ ਹਾਂਜੀ ਕਿੰਨੇ ਕੁ ਜਨੇ ਨੂੰ ਸ਼ੀਕ ਲੱਗਾ ਚਾਰ ਜਨਿਆਂ ਨੂੰ ਚਾਰ ਜਨੇ ਹਾਂਜੀ ਦੋ ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ ਹਾਂਜੀ ਦੋ ਗਵਾਂਢੀ ਤੇ ਦੋ ਸਾਡੇ ਆਪਣੇ ਲੰਗਦੇ ਆਂ ਕਿਹੜਾ ਕਿਉਂ ਹੋਤਾ ਆਂ ਵਿਆਹ ਵਾਲਾ ਤੇ ਨਾਲੇ ਦਾ ਪਿਓ ਵਿਆਹ ਵਾਲੇ ਮੁੰਡੇ ਨੂੰ ਸ਼ੀਕ ਲੱਗਾ ਕੋਈ ਪਤਾ ਨਹੀਂ ਕਿ ਉਹਦਾ ਨੰਬਰ ਤਾਂ ਨਹੀਂ ਪਤਾ ਕਈ ਜਾਣਦੇ ਆ ਵੀ ਠੀਕ ਆਂ ਅਸੀਂ ਫੋਨ ਕਰ ਕਰਕੇ ਪੁੱਛਣੇ ਆਂ ਕਈ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ ਕੀ ਨਾਮ ਹੈ ਮੇਰਾ ਨਾਮ ਇਦਲਬਾਗ ਸਿੰਘ ਪਿੰਡ ਗਿੱਲਾ ਵਾਲੀ ਮੇਰਾ ਅੱਛੀ ਹੋਇਆ ਕਿ ਸਾਰਾ ਸਾਡੇ ਬੇਟੇ ਦਾ ਵਿਆਹ ਸੀ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਦੇ ਸੀ ਤੇ ਉਹ ਪਤਾ ਨਹੀਂ ਲੱਗਾ ਚਾਨਕੀ ਅੱਗ ਲੱਗੀ ਉਹਨੂੰ ਅੱਗ ਲੱਗੀ ਤੇ ਚਲੋ ਬਚਾਅ ਹੋ ਗਿਆ ਕਿੰਨੇ ਲੋਕ ਇੱਥੇ ਛੁੱਲ ਸਨ ਅਹੀਂ ਜੀ ਦੋ ਇੱਕ ਮੁੰਡਾ ਥੋੜਾ ਹੈਗਾ ਵਾ ਮੇਰਾ ਗਵੰਡੀ ਆ ਤੇ ਮੇਰੇ ਆ ਬਾਵਾਂ ਬੂਆਂ ਤੇ ਮੜੀ ਮੁੱਟੀਆਂ ਬਾਕੀ ਕੋਈ ਗੱਲ ਨਹੀਂ ਉਹ ਵੀ ਠੀਕ ਆ ਜਾਨ ਤਾਂ ਬਚਾ ਸਾਰਾ ਹਾਂਜੀ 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 ਜਾਨ ਤਾਂ ਟੋਟਲ ਚਾਰਜ ਨੇ ਨਹੀਂ ਤਿੰਨੇ ਜੀ ਤਿੰਨ ਚਾਰ ਜੀ ਤੇ ਜਦੋਂ ਇਹ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਕੇ ਸਾਹ ਹਾਂਜੀ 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 ਸਾਡੀਆਂ ਸਹੂਲਤਾਂ ਸਰਪੰਚ ਸਾਹਿਬ ਆ ਗਏ ਸਾਡੇ ਤੇ ਸਾਰਾ ਕੁਝ ਕਵਰ ਹੋ ਗਿਆ ਵਧੀਆ ਹੋ ਗਿਆ